ਸਿੱਖ ਧਰਮ ਵਿੱਚ ਗ੍ਰਹਿਸਤ ਜੀਵਨ ਨੂੰ ਬੜੀ ਮਹੱਤਤਾ ਦਿੱਤੀ ਗਈ ਹੈ। ਸਤਿਗੁਰਾਂ ਦੇ ਸਮੇਂ ਪਰਿਵਾਰ ਵਿੱਚ ਗੁਰਗੱਦੀ ਨੂੰ ਲੈ ਕੇ ਛੋਟੇ-ਛੋਟੇ ਝਗੜੇ ਹੁੰਦੇ ਹੀ ਰਹਿੰਦੇ ਸਨ, ਜਿਨ੍ਹਾਂ ਤੋਂ ਸਾਰੇ ਸਿੱਖ ਜਾਣੂ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਗੱਦੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਬਖਸ਼ੀ ਤਾਂ ਉਹਨਾਂ ਦੇ ਸਾਹਿਬਜ਼ਾਦੇ ਗੁੱਸੇ ਹੋ ਗਏ। ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਸ਼ਰਧਾਲੂ ਸਿੱਖ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ੀ ਤਾਂ ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਗੁੱਸੇ ਹੋ ਗਏ। ਆਪ ਜੀ ਦੇ ਬੱਚੇ ਦਾਤੂ ਜੀ ਨੇ ਤਾਂ ਗੁੱਸੇ ਨੂੰ ਤਿਆਗਿਆ ਹੀ ਨਹੀਂ ਸੀ। ਗੁੱਸੇ ਵਿੱਚ ਆ ਕੇ ਉਸ ਨੇ ਆਪਣੇ ਪਿਤਾ ਗੁਰੂ ਅੰਗਦ ਦੇਵ ਜੀ ਨੂੰ ਲੱਤ ਮਾਰ ਦਿੱਤੀ ਸੀ। ਇਸੇ ਤਰ੍ਹਾਂ ਜਦੋਂ ਸ੍ਰੀ ਗੁਰੂ ਅਮਰਦਾਸ ਜੀ ਦੇ ਸਾਹਮਣੇ ਗੁਰਿਆਈ ਦਾ ਸਵਾਲ ਆਇਆ ਤਾਂ ਸਾਹਿਬ ਵੀ ਸੋਚਣ ਲੱਗੇ ਕਿ ਗੁਰਗੱਦੀ ਪੁੱਤਰਾਂ ਨੂੰ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਹ ਯੋਗ ਨਹੀਂ ਸਨ। ਗੁਰਿਆਈ ਬਖਸ਼ਣ ਲਈ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਦਾ ਚੁਣਾਵ ਕੀਤਾ। ਕਾਫ਼ੀ ਚਿਰ ਪ੍ਰੀਖਿਆ ਤੋਂ ਬਾਅਦ ਜਦ ਗੁਰੂ ਰਾਮਦਾਸ ਜੀ ਗੁਰਗੱਦੀ ਦੇ ਯੋਗ ਹੋ ਗਏ ਤਾਂ ਉਸ ਵੇਲੇ ਗੁਰੂ ਅਮਰਦਾਸ ਜੀ ਨੇ ਇੱਕ ਹੋਰ ਗੁਰਸਿੱਖੀ ਦਾ ਕੋਈ ਨਵਾਂ ਕੇਂਦਰ ਬਣਾਉਣ ਦਾ ਵਿਚਾਰ ਕੀਤਾ। ਜਿਸ ਦਾ ਕਾਰਨ ਪਹਿਲਾ ਗੁਰਸਿੱਖੀ ਦਾ ਪ੍ਰਚਾਰ ਦੂਰ-ਦੂਰ ਤੱਕ ਹੋ ਜਾਵੇਗਾ ਤੇ ਦੂਸਰਾ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਰਾਮਦਾਸ ਜੀ ਨਾਲ ਝਗੜਾ ਨਾ ਕਰਨਗੇ। ਇਸ ਲਈ ਇੱਕ ਦਿਨ ਸਤਿਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਆਪਣੇ ਕੋਲ ਬੁਲਾਇਆ। ਆਪ ਜੀ ਨੇ ਆਦੇਸ਼ ਦਿੱਤਾ ਕਿ ਇੱਥੋਂ ਉੱਤਰ ਦਿਸ਼ਾ ਵਿੱਚ ਸੁਲਤਾਨਵਿੰਡ ਤੇ ਗਿੱਲ ਵਾਲੀ ਤੁੰਗ ਪਿੰਡ ਹਨ। ਇਹਨਾਂ ਪਿੰਡਾਂ ਦੇ ਵਿਚਕਾਰ ਖੁੱਲ੍ਹੀ ਜੂਹ ਹੈ, ਜਿੱਥੇ ਸੰਘਣੇ ਰੁੱਖਾਂ ਦੇ ਵਿਚਾਲੇ ਇੱਕ ਢਾਬ ਹੈ। ਉਸ ਜਗ੍ਹਾ ਉੱਪਰ ਗੁਰੂ ਅਮਰਦਾਸ ਜੀ ਨੇ ਚੌਥੇ ਗੁਰੂ ਰਾਮਦਾਸ ਜੀ ਨੂੰ ਉਸ ਢਾਬ ਦੇ ਕਿਨਾਰੇ ਜਾ ਕੇ ਮੋੜੀ ਗੱਡਣ ਤੇ ਸ਼ਹਿਰ ਵਸਾਉਣ ਲਈ ਕਿਹਾ। ਸਤਿਗੁਰਾਂ ਦੇ ਇਹ ਬਚਨ ਸੁਣ ਗੁਰੂ ਰਾਮਦਾਸ ਜੀ ਨੇ ਕਿਹਾ, ਜਿਵੇਂ ਆਪ ਜੀ ਕਹੋਗੇ ਉਸ ਤਰ੍ਹਾਂ ਹੀ ਹੋਵੇਗਾ। ਆਪ ਜੀ ਇਹ ਦੱਸੋ ਜੀ ਇਹ ਸੇਵਾ ਕਦੋਂ ਸ਼ੁਰੂ ਕੀਤੀ ਜਾਵੇ। ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਜੀ ਸਮੇਤ ਹੋਰ ਕਾਫ਼ੀ ਸਿੱਖਾਂ ਨੂੰ ਸਾਥ ਲਿਜਾ ਕੇ ਛੇਤੀ ਤੋਂ ਛੇਤੀ ਸੇਵਾ ਆਰੰਭ ਕਰਨ ਲਈ ਕਿਹਾ। ਸਤਿਗੁਰੂ ਜੀ ਨੇ ਦੱਸਿਆ, ਅਕਬਰ ਬਾਦਸ਼ਾਹ ਜੋ ਝਬਾਲ ਇਲਾਕੇ ਦੇ ਬਾਰਾਂ ਪਿੰਡਾਂ ਦੀ ਜਗੀਰ ਬੀਬੀ ਭਾਨੀ ਜੀ ਦੇ ਨਾਮ ਲਾ ਗਏ ਸੀ, ਇਹ ਜੂਹ ਵੀ ਉਸ ਜਗੀਰ ਦਾ ਹੀ ਹਿੱਸਾ ਹੈ। ਇੱਕ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਢਾਬ ਕਿਨਾਰੇ ਬੈਠੇ ਸਨ। ਸਤਿਗੁਰਾਂ ਨੇ ਕਰਤਾਰ ਦੇ ਗੁਣ ਗਾਉਂਦਿਆਂ ਹੋਇਆਂ ਉਸ ਅਸਥਾਨ ਨੂੰ ਪਵਿੱਤਰ ਕੀਤਾ ਸੀ। ਦੂਸਰਾ ਸਤਿਗੁਰੂ ਅੰਗਦ ਜੀ ਦੇ ਅੰਗੂਠੇ ਦੇ ਰੋਗ ਨੂੰ ਦੂਰ ਕਰਨ ਵਾਸਤੇ ਇਸ ਜਗ੍ਹਾ ਤੋਂ ਜੜੀ ਬੂਟੀ ਲੈ ਕੇ ਗਏ ਸੀ।
ਜਿਸ ਦੇ ਨਾਲ ਕੋਹੜ ਦਾ ਰੋਗ ਦੂਰ ਹੋਇਆ ਸੀ। ਐਸੇ ਪੂਜਨੀਕ ਤੇ ਪਵਿੱਤਰ ਤੀਰਥ ਨੂੰ ਜ਼ਰੂਰ ਪ੍ਰਗਟ ਕਰੋ, ਕਰਤਾਰ ਦਾ ਇਹੋ ਹੁਕਮ ਹੈ। ਸਤਿਗੁਰਾਂ ਦਾ ਹੁਕਮ ਮਿਲਦੇ ਹੀ ਗੁਰੂ ਰਾਮਦਾਸ ਜੀ ਬਾਬਾ ਬੁੱਢਾ ਜੀ ਸਮੇਤ ਹੋਰ ਸਿੱਖਾਂ ਨੂੰ ਸਾਥ ਲੈ ਕੇ ਸੁਲਤਾਨਵਿੰਡ ਦੀ ਜੂਹ ਵਿੱਚ ਢਾਬ ਦੇ ਕਿਨਾਰੇ ਆ ਬੈਠੇ। ਚੌਗਿਰਦੇ ਦੇ ਪਿੰਡਾਂ ਦੇ ਮੁਖੀਆਂ ਨੂੰ ਸੱਦਿਆ ਗਿਆ ਤੇ ਸਾਰਿਆਂ ਦੇ ਇਕੱਠੇ ਹੋਣ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਸਤਿਗੁਰੂ ਜੀ ਦਾ ਹੁਕਮ ਸਾਰਿਆਂ ਦੇ ਨਾਲ ਸਾਂਝਾ ਕੀਤਾ। ਤੁੰਗ ਨਗਰ ਦੇ ਮੁਖੀਆਂ ਤੋਂ ਬਿਨਾਂ ਬਾਕੀ ਸਾਰਿਆਂ ਨੇ ਸਤਿਗੁਰੂ ਜੀ ਦੇ ਹੁਕਮ ਦੀ ਪਾਲਣਾ ਕੀਤੀ। ਬੜੀ ਖੁਸ਼ੀ, ਸ਼ਰਧਾ ਤੇ ਪ੍ਰੇਮ ਨਾਲ ਸੇਵਾ ਕਰਨ ਦਾ ਭਰੋਸਾ ਦਿਵਾਇਆ। ਜਿਸ ਥਾਂ ਅੱਜ ਗੁਰੂ ਕੇ ਮਹਿਲ ਤੇ ਗੁਰੂ ਕਾ ਬਾਜ਼ਾਰ ਹੈ, ਉਸ ਥਾਂ ਪਰ ਗੁਰੂ ਜੀ ਨੇ ਮੋੜੀ ਗੱਡ ਦਿੱਤੀ ਤੇ ਨਵੇਂ ਨਗਰ ਦਾ ਨਾਮ ਰਾਮਦਾਸਪੁਰ ਰੱਖ ਦਿੱਤਾ। ਚੌਗਿਰਦੇ ਦੇ ਪਿੰਡਾਂ ਨੇ ਜਦੋਂ ਸੁਣਿਆ ਕਿ ਸਤਿਗੁਰੂ ਅਮਰਦਾਸ ਜੀ ਦੇ ਹੁਕਮ ਨਾਲ ਗੁਰੂ ਰਾਮਦਾਸ ਜੀ ਢਾਬ ਕਿਨਾਰੇ ਆਏ ਹਨ ਤੇ ਨਾਲ ਹੀ ਉਹ ਸਤਿਗੁਰੂ ਜੀ ਦੇ ਜਵਾਈ ਵੀ ਹਨ, ਤਾਂ ਲੋਕ ਵਹੀਰਾਂ ਘੱਤ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਉਣੇ ਸ਼ੁਰੂ ਹੋ ਗਏ। ਗੁਰਿਆਈ ਮਿਲਣ ਤੋਂ ਪਹਿਲਾਂ ਹੀ ਗੁਰੂ ਜੀ ਦਾ ਬਹੁਤ ਸਤਿਕਾਰ ਹੋਣ ਲੱਗਾ। ਦਰੱਖਤਾਂ ਤੇ ਕਾਨਿਆਂ ਨੂੰ ਕੱਟ ਕੇ ਵੱਡੀਆਂ-ਵੱਡੀਆਂ ਛੰਨਾਂ ਤਿਆਰ ਕੀਤੀਆਂ ਜਾਣ ਲੱਗੀਆਂ। ਦੁੱਧ, ਘਿਓ, ਅੰਨ ਤੇ ਲੀੜੇ ਦੀ ਕੋਈ ਕਮੀ ਨਾ ਰਹੀ। ਸਿੱਖ ਸੰਗਤਾਂ ਕੁਝ ਨਾ ਕੁਝ ਗੁਰੂ ਜੀ ਵਾਸਤੇ ਭੇਟਾ ਦੇ ਰੂਪ ਵਿੱਚ ਲਿਆਉਣ ਲੱਗੀਆਂ। ਗੁਰੂ ਰਾਮਦਾਸ ਜੀ ਕਦੀ-ਕਦੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਸਾਹਿਬ ਪਹੁੰਚ ਜਾਇਆ ਕਰਦੇ ਸਨ। ਜਿਸ ਸਮੇਂ ਛੰਨਾਂ ਤੇ ਕੋਠੇ ਬਣ ਕੇ ਤਿਆਰ ਹੋ ਗਏ, ਭਾਈ ਲਾਲੋ, ਰੂਪ ਰਾਮ ਗੁਰੀਆ, ਊਧਮ ਤੇ ਉੱਤਮ ਜਿਹੇ ਸਿੱਖ ਆ ਕੇ ਰਹਿਣ ਲੱਗੇ ਤਾਂ ਗੁਰੂ ਰਾਮਦਾਸ ਜੀ ਨੇ ਵੀ ਆਪਣਾ ਪਰਿਵਾਰ ਰਾਮਦਾਸਪੁਰ ਬੁਲਾ ਲਿਆ। ਇੱਕ ਦਿਨ ਸੁਲਤਾਨਵਿੰਡ ਦਾ ਇੱਕ ਬਿਰਧ ਸੱਜਣ ਗੁਰੂ ਰਾਮਦਾਸ ਜੀ ਪਾਸ ਮਿਲਣ ਲਈ ਰਾਮਦਾਸਪੁਰ ਵਿਖੇ ਆਇਆ। ਉਸ ਨੇ ਦੱਸਿਆ ਕਿ ਇਸ ਜਗ੍ਹਾ ਪਰ ਗੁਰੂ ਨਾਨਕ ਸਾਹਿਬ ਜੀ ਆਏ ਸਨ। ਉਸ ਸਮੇਂ ਉਹ ਡੰਗਰ ਚਾਰਿਆ ਕਰਦਾ ਸੀ। ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨਾਲ ਆਏ ਤੇ ਇਸ ਬੇਰੀ ਹੇਠ ਬੈਠੇ ਸਨ। ਸਾਰਾ ਦਿਨ ਸਤਿਗੁਰੂ ਜੀ ਗੁਰਬਾਣੀ ਹੀ ਪੜ੍ਹਦੇ ਰਹੇ। ਗੁਰੂ ਰਾਮਦਾਸ ਜੀ ਨੇ ਉਸ ਵੇਲੇ ਉਸ ਬੇਰੀ ਦੇ ਦੁਆਲੇ ਮਿੱਟੀ ਲੁਆ ਕੇ ਥੜ੍ਹਾ ਬਣਾ ਦਿੱਤਾ। ਉਹ ਅਸਥਾਨ ਅਜੇ ਤੱਕ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਕਾਇਮ ਹੈ। ਗੁਰੂ ਰਾਮਦਾਸ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸਾਰਿਆਂ ਦੀ ਅਣਥੱਕ ਮਿਹਨਤ, ਲਗਨ ਤੇ ਸ਼ਰਧਾ ਨਾਲ ਇੱਕ ਨਵੇਂ ਨਗਰ ਦੀ ਵਸੋਂ ਹੋ ਰਹੀ ਸੀ। guru amardas ji ਨੇ ਇੱਕ ਦਿਨ ਗੁਰੂ ਰਾਮਦਾਸ ਜੀ ਨੂੰ ਚਿੱਠੀ ਲਿਖ ਉਹਨਾਂ ਨੂੰ ਛੇਤੀ ਗੋਇੰਦਵਾਲ ਪਹੁੰਚਣ ਲਈ ਕਿਹਾ।
ਹੁਕਮ ਮਿਲਦੇ ਸਾਰ ਹੀ Guru ramdas ji ਗੋਇੰਦਵਾਲ ਸਾਹਿਬ ਨੂੰ ਤੁਰ ਪਏ ਤੇ ਉੱਥੇ ਪਹੁੰਚ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਸਤਿਗੁਰੂ ਜੀ ਨੇ ਉਹਨਾਂ ਨੂੰ ਗੋਇੰਦਵਾਲ ਸਾਹਿਬ ਰਹਿਣ ਲਈ ਕਿਹਾ। guru amardas ji ਨੇ ਬਾਬਾ ਬੁੱਢਾ ਜੀ ਨੂੰ ਬੁਲਾਇਆ ਤੇ ਗੁਰਿਆਈ ਦੀ ਰਸਮ ਸ਼ੁਰੂ ਕੀਤੀ। guru amardas ji ਨੇ ਗੁਰਿਆਈ ਦੇ ਤਿਲਕ ਦੀ ਰਸਮ ਤੋਂ ਬਾਅਦ Guru ramdas ji ਦੁਆਲੇ ਗੁਰਬਾਣੀ ਪੜ੍ਹਦੇ ਹੋਏ ਚਾਰ ਪਰਕਰਮਾ ਕੀਤੀਆਂ ਤੇ ਇਸ ਤੋਂ ਬਾਅਦ ਪੰਜ ਪੈਸੇ ਤੇ ਇੱਕ ਨਰੇਲ Guru ramdas ji ਦੇ ਅੱਗੇ ਰੱਖ guru amardas ji ਨੇ Guru ramdas ji ਨੂੰ ਮੱਥਾ ਟੇਕਿਆ ਤੇ ਗੁਰਿਆਈ ਦੀ ਰਸਮ ਨੂੰ ਸੰਪੂਰਨ ਕੀਤਾ। Guru ramdas ji ਗੁਰਗੱਦੀ ਤੇ ਬੈਠ ਸਿੱਖ ਸੰਗਤਾਂ ਨੂੰ ਉਪਦੇਸ਼ ਦੇਣ ਲੱਗੇ। ਗੁਰਬਾਣੀ ਪੜ੍ਹਨੀ ਤੇ ਵਿਆਖਿਆ ਕਰਨੀ ਨਿੱਤ ਦਾ ਕਰਮ ਬਣ ਗਿਆ। ਕੁਝ ਸਮੇਂ ਬਾਅਦ guru amardas ji ਜੋਤੀ ਜੋਤ ਸਮਾ ਗਏ। ਇਸ ਤੋਂ ਉਪਰੰਤ Guru ramdas ji ਨੇ ਰਾਮਦਾਸਪੁਰ ਰਹਿਣ ਦਾ ਫੈਸਲਾ ਕਰ ਲਿਆ। ਕਈ ਮਹੀਨੇ ਗੋਇੰਦਵਾਲ ਸਾਹਿਬ ਆਪ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ। ਸੰਗਤਾਂ ਵੀ ਰਾਮਦਾਸਪੁਰ ਗੁਰੂ ਜੀ ਦਾ ਉਪਦੇਸ਼ ਸੁਣਨ ਲਈ ਰਾਮਦਾਸਪੁਰ ਆਉਣ ਲੱਗ ਪਈਆਂ। ਪਹਿਲੇ ਗੁਰੂ ਸਾਹਿਬਾਨਾਂ ਵਾਂਗ ਸੰਗਤਾਂ ਦੇ ਵਾਸਤੇ ਲੰਗਰ ਤੇ ਰਹਿਣ ਦਾ ਪ੍ਰਬੰਧ ਕੀਤਾ ਜਾਣ ਲੱਗਾ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।